ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਮੱਝਾਂ ਵਿਖਾਉਣੀਆਂ,
ਤਿੰਨ।
ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਐ ਛੋਟੀ ਨੂੰ ਬਾਹਰ ਲੈ ਆਂਦਾ ਜੀ, ਠੰਡ ਬੜੀ ਜੇ।
ਇੱਥੇ ਤੁਰੇ ਫਿਰਨ ਦੇ ਬੱਚੇ ਨਿਆਣੇ ਤੁਹਾਨੂੰ ਬਾਹਰ ਅੰਦਰ ਬਹਿੰਦੇ ਨਹੀਂ ਹੈ।
ਠੀਕ ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਮਾਲਕ ਵੇਚ ਦਿੱਤਾ ਜੀ ਹੁਣ ਤੋਂ ਪਹਿਲਾਂ?
ਆਹੋ, ਡੰਗ ਮਈਆਂ ਚ ਤਿੰਨ ਚਾਰ ਤੁਹਾਡੇ ਅੰਦਰ ਵੇਖੀਆਂ ਆ।
ਕਿੱਥੇ ਚੱਲੀਆਂ ਵਾਲੀਆਂ?
ਚੱਲੇ ਕੋਈ ਡੰਗਰ ਚੱਲੇ ਪਾਣੀਪਤ ਕਰਨਾ, ਸੋਨੀਪਤ ਕਰਨਾ ਲੱਗੇ, ਉੱਥੋਂ ਅੱਗੇ ਜਾਣੇ ਆ।
ਅੱਛਾ, ਤੇ ਕੁਛ ਜੋੜਾ ਇੱਕ ਲੁਧਿਆਣੇ ਵੀ ਚੱਲਿਆ ਹਨਾ?
ਕੋਈ ਲੁਧਿਆਣੇ ਚੱਲੀ। ਹਾਂਜੀ, ਇੱਕ ਜਲੰਧਰ ਚੱਲੀ।
ਦੂਰ ਦੂਰ ਹੀ ਘੱਲਦੇ ਜੀ ਹੁਣ ਮਾਲ ਫਿਰ।
ਚਲੋ ਮਾਲ ਚੰਗਾ, ਤੁਹਾਨੂੰ ਪਤਾ ਹੁਣ ਬਾਹਰ ਬਾਜ਼ਾਰ ਵਿੱਚ ਹੋ ਗਿਆ, ਮਾਲ ਹੈ ਹੀ ਨਹੀਂ ਬਾਹਰ।
ਠੀਕ ਹੈ, ਠੀਕ।
ਹਾਂਜੀ, ਇੰਨੀ ਹੀ ਛੇਤੀ ਕਦੀ ਮਹੀਂ ਨਹੀਂ ਮਹਿੰਗੀ ਹੋਈ, ਦੋਵਾਂ ਚੌਹਾਂ ਦਿਨਾਂ 'ਚ ਮਹੀਂ ਦਾ ਕਿੰਨਾ ਫਰਕ ਪੈ ਗਿਆ।
ਆਹ ਥੋੜ੍ਹਾ ਜਿਹਾ ਫਰਕ ਤੇ ਚਲੋ ਪਿਆ ਹੀ ਆ ਹੁਣ।
ਹਾਂਜੀ ਹਾਂਜੀ।
ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਤਾਜ਼ੀ ਸੂਈ ਮੱਝ ਆ ਜਿਹੜੀ ਅਜੇ ਥੋੜ੍ਹਾ ਕੁ ਚਿਰ ਹੀ ਹੋਇਆ ਵਾ ਸੂਈ ਨੂੰ, ਤੇ ਇਹਦੇ ਬਾਰੇ ਆਪਾਂ ਪੁੱਛਦੇ ਹਾਂ। ਥਣ ਇਹਦੇ ਦੇਖ ਸਕਦੇ ਜੀ,
ਖੜਨੀ ਕਿੱਥੇ, ਇੱਥੋਂ ਘੁਮਾ ਕੇ ਲੈ ਲੈ ਆਉਣੀ ਆ।
ਆਹ ਦੇਖ ਸਕਦੇ ਜੀ। ਦੱਸੀਏ ਵੀਰ ਜੀ, ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਤੀਜਾ ਸੂਆ ਮੈਂ ਸੂਈ ਜੇ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਮਹੀਨੇ ਦੇ ਸੂਈ ਜੇ, ਮਗਰ ਇਹਦੇ ਕੱਟੀ ਜੇ, ਬਹੁਤ ਪਲੀ ਕੱਟੀ ਦਿੱਤੀ ਮੈਂ ਨੇ, ਮਣ ਜਾ ਲੱਪਾ ਜ਼ਰੂਰ ਵਾਲਾ, ਬੱਚਾ ਬਹੁਤ ਪਲਿਆ।
ਅੱਛਾ, ਮਗਰ ਇਹਦੇ ਕੱਟੀ।
ਕੱਟੀ ਬਹੁਤ ਟੌਪ ਦੀ, ਅੰਦਰ ਬੱਚੇ ਬੱਚੇ ਕੱਟੀ ਨੂੰ ਵੀ ਕੈਮਰਾ ਬਣਾ ਕੇ ਵਿਖਾਉਂਦੇ ਆ, ਬਹੁਤ ਚੰਗੀ ਕੱਟੀ ਮਗਰ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਇੱਧਰ ਵੇਖੋ, ਮੈਂ ਦਾ ਥਣ ਲੇਵਾ। ਦੁੱਧ ਘਰ ਵਾਲਿਆਂ ਨੇ ਹੀ ਦੋ ਸੂਏ ਚੋਈ ਆ, ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਆ।
ਅੱਛਾ,
ਉਹ ਆਖਿਆ ਕਰੂਗੀ। ਇੱਧਰ ਅੱਗੋਂ ਪਿੱਛੋਂ ਮਹੀਂ ਵੇਖੋ, ਇਹ ਚਵਾਈ ਕਿਤੇ ਇੱਕ ਨੰਬਰ ਆ।
ਹਾਂ ਦੇਖ ਸਕਦੇ ਜੀ। ਠੀਕ ਹੈ ਜੀ,
ਹਾਂਜੀ, ਹੁਣ ਬਾਕੀ ਨਾ ਥੋੜਾ ਜਿਹਾ ਲੱਪਾ ਲਾਇਆ ਇਹਨੇ ਜ਼ਰੂਰ ਸੂਈ ਦਾ ਕਰਕੇ, ਮੈਂ ਸਾਰੀ ਚੰਗੀ ਆ।
ਠੀਕ ਹੈ। ਤੇ ਲਿਆ ਖੋਲੋ ਹਾਂ ਫਿਰ ਤੋਰਦੀ।
ਭਰਾ ਰਾਂਝੇ ਨੇ ਗੰਢਾਂ ਹੀ ਬੜੀਆਂ ਮਾਰ ਛੱਡੀਆਂ।
ਵੇਖੋ ਮਹੀਂ ਪਿੱਛੋਂ ਜੇਰ ਬਿਲਕੁਲ ਵੀਰ ਜੀ ਓਕੇ।
ਜੇਰ ਜੂਰ ਪ੍ਰੋਪਰ ਪਾਤੀ ਜੇ? ਬਾਕੀ ਅੱਜ ਹੀ ਸੂਈ ਆ ਤੇ ਜੇਰ ਜੂਰ ਇਹਨੇ ਓਕੇ ਪਾਤੀ ਆ ਸਾਰੀ। ਅਜੇ ਲੈ ਆਓ ਜੀ।
ਲੈਣਾ ਲੈਣਾ ਨੂੰ ਅੰਦਰ ਹੀ ਬਹਿੰਦੇ ਆ, ਹਵਾ ਚੱਲਣ ਡਈ ਆ।
ਆਲਾ ਫੜ।
ਬਾਕੀ ਹਵਾ ਵੀ ਜਿਹੜੀ ਕਾਫੀ ਚੱਲਣ ਦੀ ਆ।
ਲੈਣਾ ਅੰਦਰ ਹੀ ਲੱਗੀ ਹੋਈ ਮਹੀਂ।
ਇਹ ਸਗੋਂ ਸਵੇਰ ਦੀਆਂ ਮੈਂ ਤੱਪੜ ਵੀ ਤਾਂ ਨਿਕਲੇ ਕੰਮ।
ਬੱਚੇ ਜਿਹੜੇ ਇਹਨਾਂ ਦੇ ਤੁਹਾਨੂੰ ਦਿਖਾ ਦਿਆਂਗੇ ਹੁਣੇ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਇਦਾਂ ਦੀ ਮਹੀਂ ਆ, ਬਾਹਰ ਬਾਜ਼ਾਰ ਦਾ ਹਿਸਾਬ ਲਾਈਏ ਅੱਠ ਦਸ ਹਜ਼ਾਰ ਮਹੀਂ ਉਦਾਂ ਮਹਿੰਗੀ ਹੋ ਗਈ ਆ।
ਹਾਂਜੀ ਹਾਂਜੀ।
ਮੁੱਲ ਇਹਦਾ ਪੈਂਹਠ ਵੀ ਕਰੀਏ ਤਾਂ ਵੀ ਮਹੀਂ ਵਿਕਦੀ, ਦਾ ਮੁੱਲ ਸੱਠ ਹਜ਼ਾਰ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ,
ਜੈਸ ਨੋ ਹੀ ਬਿਲਕੁਲ ਹੀ
ਛਪੰਜਾ ਹਜ਼ਾਰ ਦੀ ਦੇ ਦਾਂਗੇ,
ਪੂਰੇ ਪਚਵੰਜਾ ਦੀ ਕਰ ਦਈਏ।
ਪੂਰੇ ਪਚਵੰਜਾ ਹਜ਼ਾਰ ਦੀ। ਹਾਂ, ਬਾਕੀ ਮੈਂ ਹੁਣ ਹੀ ਬੋਲਾ ਮੇਰੇ ਹਿਸਾਬ ਨਾਲ ਫਿਰ ਇਸ ਲਈ ਚਾਰ ਸਾਢੇ ਚਾਰ ਕਿਲੋ ਹੀ ਚੋਇਆ ਆ, ਬਾਕੀ ਬਹੁਤ ਚੋਆ ਚੰਗਾ ਮੈਂ ਦਾ।
ਅੱਛਾ, ਠੀਕ ਹੈ ਜੀ। ਹੁਣ ਇੱਕ ਜਿਹੜੀ ਆਹ ਵਾਲੀ ਆ, ਇਹ ਵੀ ਸੂਈ ਸਵਾਈ ਜੇ?
ਇਹ ਵੀ ਸੂਈ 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 ਇਹਨੂੰ ਅੱਜ ਪੰਜ ਛੇ ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਦੁੱਧ ਨੌ ਕਿਲੋ ਤਿਆਰ ਹੋਊਗਾ।
ਨੌ ਕਿੱਲੋ ਤਿਆਰ ਜੇ ਇਹਦੇ ਕੋਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਸੂਈ ਨੂੰ ਪੰਜ ਛੇ ਦਿਨ ਹੋ ਗਏ ਤੇ ਮਗਰ ਕੱਟੀ ਜੀ।
ਕਿੰਨੇ ਦਿਨ ਹੋਏ ਸੂਈ ਨੂੰ? ਇਹਦੇ ਮਗਰ ਵੀ ਕੱਟੀ ਆ।
ਹਾਂਜੀ,
ਠੀਕ ਹੈ ਜੀ। ਤੇ ਇਹ ਕਿੰਨਾ ਕੁ ਦੁੱਧ ਚਵਾ ਸਕਦੀ ਜੇ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚਵਾਊਗੀ ਇਹ ਵੀ।
ਲਿਆ ਫਿਰ ਤੋਰ ਦੋ। ਬਾਕੀ ਹੁਣ ਨੌ ਲੀਟਰ ਘਰੋਂ ਚਵਾ ਕੇ ਦੋਗੇ?
ਚਵਾ ਕੇ ਦੇਵਾਂਗੇ, ਇੱਕ ਨੰਬਰ ਦਾ ਚਵਾ ਪਸਮਾ ਹੋਊਗਾ ਇਹਦਾ।
ਠੀਕ ਹੈ ਜੀ। ਬਾਕੀ ਇਹ ਆ ਕਿ ਸੂਈ ਸਵਾਈ ਆ ਆਪਣੀ, ਕੋਈ ਵੀਰ ਚਵਾਈ ਕਰਕੇ ਖੜੇ, ਉਹ ਵੀ ਜਿਹੜੀ ਆ ਉਹਦੀਆਂ ਤੇ ਚਲੋ ਉਹ ਤੇ ਪਾਸ ਹੀ ਹੋਣੀ ਆ ਜੇ, ਉਹਦੀਆਂ ਵੀ ਕੋਈ ਧਾਰਾਂ ਮਾਰ ਕੇ ਖੜੇ।
ਵੱਡੀ ਮਹੀਂ ਆ।
ਬਾਕੀ ਹਵਾਨਾ ਗਾਂ ਨੂੰ ਜ਼ਿਆਦਾ ਰੱਖਦੀ ਹੈ।
ਮਾੜੀ ਜਿਹੀ ਜਾਂਦੇ ਭਲ ਪਈ ਇੱਕ ਬੰਨੇ ਮਾੜੀ ਜੀ।
ਅੱਜ ਲੈ ਆ ਵੀਰ ਜੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਦੀ ਜਿਹੜੀ ਚੰਗੀ ਆ, ਕੱਦ ਵਜਨ।
ਲੈਣ ਲੈਣ ਨੂੰ ਉੱਧਰ ਛੱਡ ਜਾ।
ਦੁੱਧ ਮੌਕੇ ਤੇ ਨੌ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਤੇ ਇਹਦਾ ਵੀਰ ਜੀ ਆਪਾਂ ਕੀ ਰੱਖੀਏ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ।
ਇਹਦਾ ਸੱਠ ਹਜ਼ਾਰ।
ਹਾਂਜੀ, ਇਹ ਪਚਵੰਜਾ ਹਜ਼ਾਰ ਦੇ ਦਾਂਗੇ।
ਇਹ ਵੀ ਕਰ ਦਈਏ ਜੈਸ ਨੋ ਹੀ। ਅੱਛਾ, ਬਰਾਬਰ ਹੀ, ਭਾਵੇਂ ਕੋਈ ਉਹ ਲੈ ਜੇ, ਭਾਵੇਂ ਕੋਈ ਉਹ ਲੈ ਜੇ।
ਹਾਂਜੀ, ਜਿਹੜੀ ਮਰਜ਼ੀ ਲੈ ਲੈ।
ਤੇ ਆ ਵੀ ਅੱਜ ਵੇਚ ਦੇਣੀ ਜੇ?
ਹਾਂਜੀ,
ਦੱਸ ਦਈਏ ਇਹਦੇ ਬਾਰੇ ਫਿਰ।
ਇਹ ਵੀਰ ਜੀ ਸੂਈ ਨੂੰ ਮੈਂ ਇਹਨੂੰ ਦਸ ਦਿਨ ਹੋ ਗਏ ਆ।
ਅੱਛਾ
ਇਹਦੀ ਨਾ ਕੱਲ ਦੀ ਕੱਟੀ ਮਰ ਗਈ ਪਰਸੋਂ ਦੀ।
ਅੱਛਾ, ਕੱਟੀ ਮਰ ਗਈ ਆ ਇਹਦੀ।
ਹਾਂਜੀ
ਠੀਕ ਹੈ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਯਾਰ ਵੀਰ ਹੌਸਲਾ ਨਹੀਂ ਦੋ ਮਿੰਟ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ
ਦੁੱਧ ਵੀਰ ਜੀ ਇਸ ਵੇਲੇ ਦਸ ਕਿਲੋ ਤਿਆਰ ਹੋਣਾ।
ਤਿਆਰ ਜੇ ਬਿਲਕੁਲ?
ਹਾਂਜੀ, ਬਾਕੀ ਠੰਡੀ ਬੜੀ ਆ।
ਲਿਆਓ। ਅੱਛਾ
ਭਾਈ ਹੁਣ ਡਰੇ ਇੱਧਰ ਰੱਖੋ, ਚਲੋ ਇੱਕ ਮਿੰਟ ਪਰੇ। ਆਹ ਦੇਖੋ, ਕੋਈ ਇਹਨੂੰ ਪਹਾੜਾ ਨਹੀਂ, ਕੋਈ ਟੀਕਾ ਨਹੀਂ।
ਅੱਛਾ, ਪਹਾੜਾ ਕੋਈ ਟੀਕਾ ਨਹੀਂ, ਇਸ ਤਰ੍ਹਾਂ ਹੀ ਧਾਰ ਤੇ ਹੀ।
ਇਸ ਤਰ੍ਹਾਂ ਹੀ ਜਿਹੜਾ ਮਰਜ਼ੀ ਵੀ ਤਿੰਨ ਡੰਗ ਚੋਲੇ ਮਹੀਂ ਮੇਰੇ ਘਰ, ਇੱਦਾਂ ਧਾਰ ਤੇ ਮਿਲੂਗੀ।
ਅੱਛਾ, ਕਿੰਨਾ ਇਹਦੇ ਕੋਲ ਪੱਕਾ ਦੁੱਧ?
ਦੁੱਧ ਦਸ ਕਿਲੋ ਨੌ ਕਿਲੋ ਕਰਕੇ ਦੇਵਾਂਗੇ, ਏਦਾਂ ਮਿਲੂ ਧਾਰ ਤੇ।
ਲਿਆ ਫਿਰ ਤੋਰ ਦੋ ਇੱਕ ਵਾਰੀ ਇਹਨੂੰ ਵੀ।
ਖੋਲ
ਆ ਪੈਰ ਦੱਬਦੀ ਜੇ ਥੋੜਾ ਜਿਹਾ ਅਗਲਾ।
ਮਾੜਾ ਜਿਹਾ ਪੈਰ ਦੱਬਦੀ ਜੋ ਨਾ ਕਿਤੇ ਗੱਡੀ ਚਲਾਉਂਦੇ ਮਾਸ ਪਾੜ ਗਿਆ। ਮੈਂ ਤਾਂ ਬੜੀ ਮਹਿੰਗੀ ਸੀ ਲਈ ਸੀ।
ਅੱਛਾ,
ਹਾਂਜੀ,
ਗੱਡੀ ਚਲਾਉਣ ਲੱਗਿਆ ਕਈ ਵਾਰੀ ਵਾਧੇ ਘਾਟੇ ਹੋ ਜਾਂਦੇ।
ਨਹੀਂ ਵੇਖੀ ਇਹਨਾਂ
ਹਾਂ, ਦੇਖ ਸਕਦੇ ਜੇ।
ਮੈਂ ਤੈਨੂੰ
ਗੱਲ ਐ ਇੱਥੋਂ ਅੱਗੇ ਤਿਲਕਣੀ।
ਲੈ ਆ ਵੀਰ ਜੀ ਇੱਥੇ ਹੀ। ਬਾਕੀ ਕੋਈ ਵੀਰ ਆਪਣੇ ਆ ਕੇ ਇੱਥੇ ਆਪਣੀ ਮਰਜ਼ੀ ਨਾਲ ਸਮਝਣਾ, ਵੇਖ ਕੇ ਲੈ ਜੇ।
ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖ ਦੇਣਾ ਅੱਜ?
ਬਾਕੀ ਵੀਰ ਜੀ ਦੋ ਡੰਗ ਟੈਮੋ ਟਾਈਮ ਚਲੋ ਧਾਰ ਤੇ ਮਹੀਂ ਮਿਲੂਗੀ, ਟੀਕਾ ਲਏਗੀ ਤੇ ਮਹੀਂ ਮੁਫਤ ਆ।
ਠੀਕ ਆ।
ਜੇ ਪਹਾੜਾਂ ਵੀ ਲੈ ਜੇ ਦੇ ਧਾਰ ਤੇ ਹੀ ਥਾਪੀ ਤੇ।
ਅੱਛਾ, ਤੇ ਮੁੱਲ ਇਹਦਾ?
ਹਾਂਜੀ। ਮੁੱਲ ਤੇ ਤਾਂ ਵੀਰ ਜੀ ਪਚਵੰਜਾ ਹਜ਼ਾਰ ਆ।
ਅੱਛਾ, ਇਹ ਕਿੰਨੇ ਦੀ ਦੇ ਦੇਣੀ?
ਹਾਂਜੀ। ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਮੌਕੇ ਤੇ ਛੋਟ ਛਾੜ ਕਰ ਦੋਗੇ ਹੋਰ?
ਸੰਤਾਲੀ ਹਜ਼ਾਰ ਦੀ ਆਣਾ ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਠੀਕ ਹੈ। ਬੱਚੇ ਵਿਖਾ ਦਈਏ ਇੱਕ ਵਾਰੀ ਫਿਰ ਉਹਨਾਂ ਦੇ। ਜਿਹੜੀ ਵੀਰ ਜੀ ਅੱਜ ਮੱਝ ਸੂਈ, ਉਹਦੀ ਕੱਟੀ ਕਿਹੜੀ ਜੇ?
ਉਹਦੀ ਕੱਟੀ ਆ ਜੇ, ਵੇਖੋ ਕੱਟੀ, ਉਹ ਪਲੀ ਕੱਟੀ ਤੇ ਦਿੱਤੀ ਆ।
ਆਹ ਦੇਖ ਸਕਦੇ, ਕੱਟੀ ਬੜੀ ਭਲੀ ਦਿੱਤੀ ਹੈ ਇਹਨੇ। ਤੇ ਜਿਹੜੀ ਉਹ ਨੀਲੀ ਦੀ ਮੱਝ, ਉਹਦੀ ਕੱਟੀ ਕਿਹੜੀ ਜੇ?
ਆਹ ਵੇਖੋ ਵੀਰ ਜੀ, ਪੂਛ ਤੱਕ ਤੇ ਵਾਲ ਨਹੀਂ ਕਿਤਾ, ਪੂਰੀ ਜੈਡ ਬਲੈਕ।
ਹਾਂ, ਦੇਖ ਸਕਦੇ ਜੇ ਤਾਜ਼ਾ ਨਾੜ। ਤੇ ਜਿਹੜੀ ਉਹ ਦੂਸਰੀ ਮੱਝ ਹੈ, ਉਹਦੀ ਕੱਟੀ ਕਿਹੜੀ ਜੇ?
ਉਹਦੀ ਕੱਟੀ ਆ।
ਠੀਕ ਆ।
ਹਾਂਜੀ।
ਆਹ ਕੱਟੀ ਆ ਜਿਹੜੀ ਉਹਦੀ। ਬਾਕੀ ਆਹ ਬੱਚੇ ਜਿਹੜੇ ਉਹ ਮਾਲ ਵੀ ਗਿਆ ਜਿਹੜਾ ਹੁਣ ਜਾਣਾ ਸੋਨੀਪਤ ਵੱਲ ਤੇ ਲੁਧਿਆਣੇ। ਬਾਕੀ ਕੋਈ ਵੀਰ ਆਪਣੀ ਸਮਝਣਾ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।